ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ।
ਅੱਜ ਆਏ ਹਾਂ ਆਪਾਂ ਪਿੰਡ ਰਾਮਗੜ੍ਹ, ਬਾਈ ਕੋਲ ਮੱਝ ਆ ਤੇ ਦੇਖ ਸਕਦੇ ਹੋ। ਬਾਕੀ ਰੇਟ ਰੂਟ ਤੁਹਾਨੂੰ ਪੁੱਛ ਕੇ ਦੱਸਦੇ ਆ। ਕਿਵੇਂ ਸੂਏ ਸੂਣਾ, ਥਣ ਥੁਣ ਤੁਹਾਡੇ ਸਾਹਮਣੇ ਦੇਖ ਸਕਦੇ ਆ, ਗਲੋਟਾ ਥਣ ਆ ਜੀ। ਤੇ ਬਾਕੀ ਕਰਦੇ ਆ ਬਾਈ ਜੀ ਨਾਲ ਆਪਾਂ ਗੱਲਬਾਤ। ਤੁਹਾਨੂੰ ਮੱਝ ਦਿਖਾਉਣੇ ਆ, ਥੋੜੀ ਡਰਦੀ ਆ ਜੀ, ਤਾਂ ਕਰਕੇ ਬਾਈ ਕਹਿੰਦਾ ਵੀ ਬਾਹਰ ਬੂਰ ਘੱਟ ਕੱਢੀ ਆ ਤੇ ਅੰਦਰ ਹੀ ਵੀਡੀਓ ਬਣਾ ਲਓ। ਤੇ ਮਿਲਦੇ ਆ, ਕਰਾਉਣੇ ਬਾਈ ਨਾਲ ਗੱਲ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਕਿਹੜਾ ਪਿੰਡ ਆ ਬਾਈ ਆਪਣਾ?
ਰਾਮਗੜ੍ਹ।
ਜ਼ਿਲ੍ਹਾ ਕਿਹੜਾ ਜੀ?
ਜ਼ਿਲ੍ਹਾ ਬਰਨਾਲਾ।
ਬਰਨਾਲਾ ਜੀ। ਠੀਕ ਹੈ ਜੀ, ਤੇ ਆਪਣਾ ਨਾਮ ਦੱਸ ਦਿਓ ਜੀ।
ਗੁਰਤੇਜ ਸਿੰਘ।
ਠੀਕ ਹੈ ਜੀ, ਨੰਬਰ ਵੀ ਦੱਸ ਦਿਓ ਵੀਰੇ।
ਅਠਾਨਵੇਂ ਸੱਤ ਸੌ ਛੱਬੀ ਉਨਾਹਠ ਅੱਠ ਸੌ ਸੱਤ।
ਦੁਬਾਰੇ ਫਿਰ ਦੱਸ ਦਿਓ ਵੀਰੇ।
ਅਠਾਨਵੇਂ ਸੱਤ ਸੌ ਛੱਬੀ ਉਨਾਹਠ ਅੱਠ ਸੌ ਸੱਤ।
ਬਾਈ ਜੀ ਕੋਲ ਬਾਈ ਮੱਝ ਆ ਜੀ, ਦੇਖ ਸਕਦੇ ਹੋ, ਤੇ ਥੋੜੀ ਡਰਦੀ ਆ ਤਾਂ ਕਰਕੇ। ਹਾਂਜੀ ਬਾਈ, ਰੇਟ ਦੱਸ ਦਿਓ ਜੀ ਕੀ ਆ ਇਹਦਾ?
ਰੇਟ ਦਾ ਬਾਈ ਪਚਾਸੀ ਹਜ਼ਾਰ ਰੁਪਇਆ।
ਪਚਾਸੀ ਹਜ਼ਾਰ ਜੀ?
ਹਾਂਜੀ।
ਠੀਕ ਹੈ ਜੀ ਬਾਈ, ਪਚਾਸੀ ਹਜ਼ਾਰ ਰੇਟ ਆ। ਬਾਈ ਕੋਲ ਮੱਝ ਆ। ਮਾੜਾ ਇਧਰ ਨੂੰ ਕਰੋ ਜੀ, ਇਧਰਲਾ ਪਾਸਾ ਦਿਖਾ ਦਈਏ ਆਪਾਂ ਥਣ ਥੁਣ ਜੀ, ਇਧਰ ਨੂੰ ਰੱਖ ਦਿਓ ਮਾੜਾ ਜਿਹਾ।
ਹੈਂ।
ਦੇਖ ਸਕਦੇ ਹੋ ਜੀ, ਥਣ ਥੁਣ ਤੁਹਾਡੇ ਸਾਹਮਣੇ ਆ, ਦੇਖ ਸਕਦੇ ਹੋ। ਕਿੰਨੇ ਦਿਨ ਰਹਿ ਗਏ ਵੀਰੇ ਸੂਣ ਦੇ ਇਹਦੇ?
ਇਹਦੇ ਵਾਪਸ ਲੈ ਜਾਓ ਇੱਕ ਦੋ ਦਿਨ।
ਅੱਛਾ, ਬਾਈ ਕਹਿੰਦਾ ਇੱਕ ਦੋ ਦਿਨ ਲੈ ਜਾਓ, ਦੇਖ ਸਕਦੇ ਹੋ। ਮੇਰੇ ਸਾਨੂੰ ਪੰਜ ਚਾਰ ਦਿਨ ਲੈ ਜਾਓ, ਬਾਹਰ ਘੱਟ ਲਾਇਆ। ਤੇ ਕਿਵੇਂ ਸੂਈ ਸੂਣਾ ਵੀਰੇ ਨੇ?
ਇਹਨੇ ਦੂਜੇ ਸੂਏ ਸੂਣਾ।
ਬਾਈ ਦੂਜੇ ਸੂਏ ਸੂਣਾ, ਦੇਖ ਸਕਦੇ ਹੋ, ਝੋਟੀ ਸੋਹਣੀ ਆ ਤੇ ਥੋੜੀ ਡਰਦੀ ਆ, ਕਿਉਂ ਬਾਈ ਕੋਲ ਜਗ੍ਹਾ ਵੀ ਘੱਟ ਆ, ਤਾਂ ਕਰਕੇ ਬਾਈ ਕਹਿੰਦਾ ਵੇਚਣੀ ਆ ਆਪਾਂ। ਤੇ ਮਿਲਦੇ ਆ ਮਿਲਦੇ ਆ ਬਾਈ ਜੀ ਅਗਲੀ ਵੀਡੀਓ 'ਚ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਦਿਆ ਕਰੋ ਤੇ ਨਾਲ ਸ਼ੇਅਰ ਕਰ ਦਿਆ ਕਰੋ। ਜੀਤਾ ਫਾਰਮ ਟੀਵੀ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਦੋ ਚੈਨਲ ਆ ਵੀਰੇ ਆਪਣੇ, ਇੱਕ ਰਾਏ ਡੇਅਰੀ ਫਾਰਮ ਟੀਵੀ, ਠੀਕ ਹੈ ਜੀ। ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਮਿਲਦੇ ਆ ਵੀਰੇ ਅਗਲੀ ਵੀਡੀਓ 'ਚ, ਓਕੇ ਬਾਏ।